ਕੀ ਵਿਊ ਆ ਬਈ ਹੁਣ ਤੁਹਾਡਾ?
ਆਨੰਦ ਹੀ ਆਨੰਦ ਆ ਗਿਆ।
ਹੈਂ?
ਮੈਂ ਕਹਿੰਦਾ ਜਹਾਜ਼ ਦੇ ਝੂਟੇ ਜਿੰਨੇ ਵੀ ਦੁਨੀਆ ਦੇ ਆਨੰਦ ਆ, ਸਾਰਿਆਂ ਤੋਂ ਉੱਤਲਾ ਆਨੰਦ ਇਹ ਆ।
ਕੀ ਬਾਤ ਹੈ।
ਬਈ ਸਾਊਂਡ ਜਿਹਾ ਲਾਈ ਅੰਦਰ।
ਆਈ ਦਿਨ ਤਾਂ ਨਹੀਂ ਕੋਈ ਕਹਿੰਦੀ ਜੀ ਆ ਗਈ ਤਾਂ।
ਨਹੀਂ ਨਹੀਂ, ਕੁਛ ਨਹੀਂ। ਟਰੋਟ ਹੁੰਦੀ ਹੈ, ਕੈਂਟਰ ਹੁੰਦੀ ਹੈ, ਗੈਲਪ ਹੁੰਦੀ ਹੈ। ਇਹਨੂੰ ਟਰੋਟ ਕਹਿੰਦੇ ਜਿਹੜਾ ਉਦੋਂ ਬਾਅਦ ਥੋੜਾ ਜਿਹਾ ਤੇਰਦੇ ਆ, ਤੋਰਦੇ ਆ। ਉਦੋਂ ਬਾਅਦ ਗੈਲਪ ਹੁੰਦੀ ਆ, ਉਦੋਂ ਬਾਅਦ ਕੈਂਟਰ ਹੁੰਦੀ ਆ। ਫਿਰ ਕੈਂਟਰ ਹੁੰਦੀ ਆ ਜਦੋਂ ਦੋਵੇਂ ਭੱਜਣ ਲੱਗ ਪੈਂਦੀ ਘੋੜੀ ਪੂਰੀ।
ਦੋਨੇ ਪੈਰ ਜਾਣੀ ਦੋਨੇ ਅਗਲੇ ਚੱਕਦੀ, ਦੋਨੇ ਮਗਰਲੇ ਚੱਕਦੀ ਆ।
ਹਾਂ।
ਹੁਣ ਭਜਾ ਕੇ ਵੇਖਣੀ ਆ?
ਨਹੀਂ, ਹਲੇ ਨਹੀਂ।
ਅੱਜ ਤੁਹਾਡੀ ਵੀਡੀਓ ਪਾ ਦੇਣੀ ਆ ਮੈਂ, ਜੇ ਡਿੱਗ ਵੀ ਪਏ ਤਾਂ ਵੀ।
ਵਧੀਆ, ਮੈਂ ਸ਼ਰਮ ਜੀ ਨਾਲ ਜਲਦੀ ਸਿੱਖਾਂਗੇ।
ਹੈਂ? ਨਹੀਂ ਨਹੀਂ, ਸਿੱਖਣ ਨੂੰ ਕੀ ਆ, ਸਿੱਖ ਲਿਆ।
ਓਏ ਤੈਨੂੰ ਮਾੜੇ ਪਿੱਛੇ ਕਰ ਲੈ ਇਹ।
ਬਸ ਗੇਅਰ ਬ੍ਰੇਕ ਥੋੜਾ ਥੋੜਾ ਪਿੱਛੇ ਪਿੱਛੇ ਕਰ ਲਓ ਹੱਥ। ਹਾਂ, ਹੂੰ
ਮੰਨ ਲਓ ਜਦੋਂ ਤੇਜ਼ ਤੁਰ ਪੈਂਦੀ ਆ, ਉਸ ਤੋਂ ਬਾਅਦ ਲੱਗਦਾ ਵੀ ਬੈਲੈਂਸ ਜਿਹਾ ਖਰਾਬ ਹੋ ਗਿਆ, ਫਿਰ ਮੰਨ ਲਓ ਰੁਕਣੀ ਇੱਕ ਤਾਂ ਫਿਰ ਕਿਵੇਂ ਰੁਕਦੀ? ਲਗਾਮ ਖਿੱਚ ਕੇ ਰੋਕੀ ਸੀ ਉਹਨੂੰ ਤਾਂ।
ਆਹ ਲਗਾਮਾਂ ਤੋਂ ਹੀ, ਲਗਾਮ ਹੀ ਬ੍ਰੇਕਾਂ ਤੇ ਲਗਾਮ ਹੀ ਲਗਾਮਾਂ ਹੀ ਇਹਦੀਆਂ ਰੇਸਾਂ, ਲਗਾਮ ਰੇਸ ਤੇ ਲਗਾਮ ਬ੍ਰੇਕ।
ਮੇਰੇ ਕੋਲ ਤਾਂ ਨਹੀਂ ਯਾਰ।
ਮੇਰੇ ਕੋਲੇ
ਬੜੀ ਮੰਨੇ
ਜਦੋਂ ਤੇਜ਼ ਹੁੰਦੀ ਆ ਉਦੋਂ ਮਾੜੀ ਜਿਹੀ ਖਿੱਚ ਲਿਓ। ਹੁਣ ਮਾੜਾ ਜਿਵੇਂ ਤੇਜ਼ ਹੋ ਰਹੀ ਆ, ਬਸ ਇਹਨੂੰ ਖਿੱਚ ਲਿਓ ਲਗਾਮ ਨੂੰ।
ਤੂੰ ਜੋਣਾ ਮੜ ਬਣਾ ਅੱਜ। ਇਹ ਨਾ ਇਹ ਇਹ ਸਣੇ ਮੰਦਰ ਨੂੰ ਚੜ ਜੂਗਾ।
ਤੂੰ ਵੀ ਕੱਢ ਲਾ। ਹੈਂ, ਤੂੰ ਰਬਾਬ ਲਿਆ ਓਏ।
ਆਂਦਾ ਮੈਂ ਰਵਾਬ ਲਿਆ, ਮੈਂ ਕਿਹਾ ਸਣੇ ਉਹਨਾਂ ਦੇ ਬੈਠੇ ਚੜ ਜੂਗਾ। ਵੀਡੀਓ ਬੰਦ ਹੁੰਦੀਆਂ ਅੰਗਰੇਜ਼ਾਂ ਦੂਜੀਆਂ ਬੰਦ ਹੁੰਦੀਆਂ ਜਿਹੜੀਆਂ। ਕੱਢ ਦੋ ਸਹੀ ਫਿਰ ਬੈਠਦੀ ਕਿਉਂ ਨਹੀਂ ਹੁੰਦਾ, ਪਰ ਖਾਲੀ ਹੈਗੀਆਂ ਐ ਕਿੱਦਾਂ ਕਿਹੜਾ ਗੱਬਣਾ।
ਕੀ ਅਰੁਣ?
ਨਾ ਨਾ ਆਹ ਬਸ਼ੇਰ ਰਵਾਬ
ਜਵਾਬ ਅਰੁਣਾ ਕਹਤੀ ਤਾਂ ਕੁਛ ਨਹੀਂ ਹੈਗੀ। ਕੱਢ ਲੂ।
ਕਿੱਲੀ ਛੱਡ ਦੇ, ਇਹਨੇ ਭੱਜ ਪੈਣਾ।
ਕਰਨਾ ਤਾਂ ਵੀ ਮੈਂ ਇਹਦੇ ਤੋਂ ਤਾਰਨਾ ਹੁੰਦੀ ਥੱਲੇ ਨੂੰ, ਬੜਾ ਘੈਂਟ ਸਵਾਦ ਆਊ ਇਹਦੇ ਤੋਂ ਤਾਰ।
ਇੱਕ ਘੋੜੀ ਡਰਦੀ ਨਹੀਂ ਨਾ ਹੁਣ ਤੈਨੂੰ ਲੱਗੀ, ਜਦੋਂ ਘੋੜੀ ਦਲੇਰ ਹੋਵੇ ਫਿਰ ਉਹਦੇ ਤੇ ਰਾਈਡਿੰਗ ਕਰਨ ਦਾ ਨਜ਼ਾਰਾ ਆਉਂਦਾ ਵੀ ਡਰੇ ਨਾ ਜਦੋਂ।
ਜਮਾਂ ਜਮਾਂ ਨੀ, ਇਹਨੂੰ ਤਾਂ ਭਾਵੇਂ ਜਿੱਥੇ ਮਰਜ਼ੀ ਲੈ ਜਾ। ਹਾਂ,
ਹੂੰ ਹੁਣ ਜਿਹੜੀ ਆਪਣੀ ਰੋਜ਼ੀ ਸੀ ਦੂਜੀ ਘੋੜੀ, ਉਹਨੇ ਉਹਨੂੰ ਤਾਂ ਵੱਟ ਟੱਪਣ ਲੱਗੀ ਵੀ ਡਰ ਜਾਂਦੀ ਸੀ ਕਈ ਵਾਰਾਂ।
ਬਾਕੀ ਹੂੰ ਉਹ ਤਾਂ ਉਹ ਤਾਂ ਭੈਣ ਚੋ ਮੈਨੂੰ ਪਤਾ ਇੱਕ ਵਾਰੀ ਕਿਵੇਂ ਸੁਣੀ ਮੈਂ, ਇਕੱਠੇ ਬੈਠੇ ਭਰਾਵਾ, ਮਗਰੋਂ ਆਈ ਉਹ ਸਵਾਰ ਵਾਲੇ ਰਾਹ ਤੋਂ ਸਿੱਧਾ ਲੈ ਕੇ ਸੋਨੀ ਨੂੰ ਘਰੇ।
ਹਾਂ ਹਾਂ ਹਾਂ, ਘਰੇ ਜੇ ਕੋਈ ਉਹਨੂੰ ਪਤਾ ਵੀ।
ਇੱਕ ਵਾਰ ਕਰ ਦਿਆ, ਫਿਰ ਛੋੜ ਦਿਆ।
ਹੂੰ
ਹਾੜੀ।
ਆਡੀ ਇੱਧਰ ਆ ਪੁੱਤ, ਪਿੱਛੇ ਆ। ਆ ਵੀ ਕਿਵੇਂ ਆ, ਕੀ ਹਿਸਾਬ
ਆਹ ਤਾਂ ਬਹੁਤ ਗਲਤ ਕੰਮ ਇਹਦੀ
ਆ ਗਈ ਗੇਮ ਸਮਝ ਚ,
ਆ?
ਤਾਂ ਲੋੜ ਹੀ ਨਹੀਂ ਯਾਰ, ਇਹ ਕਿਹੜਾ ਤੰਗ ਕਰਦੀ ਆ।
ਹੈ
ਆ ਗਈ ਗੇਮ ਸਮਝ ਚ।
ਆ ਗਈ ਆਟੋਮੈਟਿਕ ਗੱਡੀ ਵਾਂਗੂ ਸਮਝ।
ਬਸ ਹੌਲੀ ਹੌਲੀ ਆਪਾਂ ਕੈਂਟਰ ਤੇ ਜਾ ਵੜਨਾ।
ਬਸ ਠੀਕ ਆ।
ਆਏ ਨਾ ਇਹ ਜਿਮ ਉਹਦਾ ਉਹ ਹਿਸਾਬ ਸੀਗਾ, ਐ ਮਾੜਾ ਜਿੱਧਰ ਨੂੰ ਟੱਚ ਕਰੇ ਉਧਰ ਨੂੰ ਕੰਟਰੋਲ ਕਰ।
ਹਾਂ, ਹੁਣ ਜਦੋਂ ਮੰਨ ਲਓ ਤੇਜ਼ ਹੁੰਦੀ, ਹੁਣ ਮੈਂ ਪਤਾ ਕੀ ਕਰਦਾ,
ਹੂੰ ਰੋਕ ਕੇ ਰੋਕ ਕੇ ਰੋਕ ਕੇ ਰੋਕ ਕੇ ਸਾਈਡ ਤੇ।
ਓਏ ਲੱਤ ਮਾਰ,
ਨਹੀਂ ਆ ਨਹੀਂ ਮਾਰਦੀ ਲੱਤ, ਉਹ ਨਾ ਦੰਦੀ ਹੁੰਦੀ।
ਹੁਣ ਮੈਂ ਸਾਰਾ ਭਾਰ ਇਹਨਾਂ ਤੇ ਦੇ ਦੇਣਾ। ਮੰਨ ਲਓ ਜਦੋਂ ਤੇਜ਼ ਹੁੰਦੀ ਆ,
ਹਾਂ,
ਇੱਕ ਪੱਟਣ ਨਾਲ ਲੱਗਾ ਜ਼ੋਰ ਦੀ।
ਇੱਕ ਪੱਟਾਂ ਨੂੰ ਇੱਥੋਂ ਕਰ ਲਿਆ। ਜੇ
ਹਾਂ
ਉਹ ਕੱਢ ਦੋ ਉਹਦੇ ਮੂੰਹ ਤੇ।
ਬਾਹਲਾ ਆਊਟ ਆਫ ਕੰਟਰੋਲ ਹੋਵੇ, ਫਿਰ ਖਿੱਚ ਲਈ ਲੰਗਾਵ, ਉਧਰੋਂ ਇੱਥੇ ਹੱਥ ਪਾ ਲਈਦੇ ਆ।
ਚਲੋ
ਬਾਕੀ ਨਾ
ਇੰਦਰ, ਦੂਜੀ ਲਗਾਮ ਲੈ ਸਾਫ ਓਏ।
ਕੀ ਵਿਊ ਆ ਬਈ ਹੁਣ ਤੁਹਾਡਾ?
ਆਨੰਦ ਹੀ ਆਨੰਦ ਆ ਗਿਆ।
ਹੈਂ?
ਮੈਂ ਕਹਿੰਦਾ ਜਹਾਜ਼ ਦੇ ਝੂਟੇ ਜਿੰਨੇ ਵੀ ਦੁਨੀਆ ਦੇ ਆਨੰਦ ਆ, ਸਾਰਿਆਂ ਤੋਂ ਉੱਤਲਾ ਆਨੰਦ ਇਹ ਆ।
ਕੀ ਬਾਤ ਹੈ।
ਢਿੱਲੀ ਹੋਈ ਚਾਚੀ ਹੈ ਨਾ।